ਇਲਾਕੇ ਵਾਸਤੇ ਖੁਸ਼ਖ਼ਬਰੀ, ਹੁਣ ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿੱਚ ਲਾਲਜੀ ਟੀਵੀ ਸੈਂਟਰ ਵਾਲਿਆਂ ਨੇ ਖੋਲ੍ਹ ਦਿੱਤਾ ਹੈ ਹੇਅਰ ਬ੍ਰਾਂਡ ਕੰਪਨੀ ਦਾ ਸ਼ੋਰੂਮ, ਜਿੱਥੇ ਤੁਹਾਨੂੰ LED, fridge, washing machine, geyser, oven ਅਤੇ ਹੇਅਰ ਬ੍ਰਾਂਡ ਕੰਪਨੀ ਦਾ ਹਰ ਇੱਕ ਸਮਾਨ ਮਿਲੇਗਾ, ਜਿਸ ਦਾ ਉਦਘਾਟਨ ਸ਼੍ਰੋਮਣੀ ਅਕਾਲੀ ਦਲ ਸਾਬਕਾ ਮੁੱਖ ਮੰਤਰੀ ਜਥੇਦਾਰ ਸੁੱਚਾ ਸਿੰਘ ਲੰਗਾਹ ਨੇ ਕੀਤਾ। ਜਥੇਦਾਰ ਸੁੱਚਾ ਸਿੰਘ ਲੰਗਾਹ ਨੇ ਦੱਸਿਆ ਕਿ ਲਾਲਜੀ ਟੀਵੀ ਸੈਂਟਰ ਵਾਲਿਆਂ ਨੂੰ ਸੁਨੀਲ ਸਾਈਕਲ ਵਾਲਿਆਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਲੰਗਾਹ ਸਾਹਿਬ, ਦੱਸ ਦਿਓ, ਅੱਜ ਸ਼ੋਰੂਮ ਦਾ ਉਦਘਾਟਨ ਕੀਤਾ ਹੈ ਤੁਹਾਡੇ ਇੱਥੋਂ ਜਿਹੜਾ ਹੋਇਆ ਵਾ, ਤੇ ਕੀ ਕਹਿਣਾ?
ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਧਾਰੀਵਾਲ ਦੇ ਵਿੱਚ ਵੱਡੇ ਵੱਡੇ ਸ਼ੋਰੂਮ ਜਿਹੜੇ ਖੁੱਲ੍ਹਣੇ ਸ਼ੁਰੂ ਹੋ ਗਏ ਨੇ ਤੇ ਅੱਜ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ। ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣ ਆਇਆ ਵਾਂ, ਵਧਾਈ ਦੇਣ ਆਇਆ ਵਾਂ। ਪਰਮਾਤਮਾ ਕਿਰਪਾ ਕਰੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ।
ਭਾਈ, ਇੱਕ ਆਪਣਾ ਨਾਮ ਦੱਸ ਦਿਓ, ਦੱਸ ਦਿਓ ਕਿਹੜੇ ਬ੍ਰਾਂਡ ਦਾ ਸ਼ੋਰੂਮ ਹੈ ਅੱਜ?
ਇਹ ਸਾਡਾ ਜੀ, ਮੇਰਾ ਨਾਮ ਵਿੱਕੀ ਸਰ, ਹਾਇਰ ਦਾ ਬ੍ਰਾਂਡ ਸ਼ਾਪ ਆ। ਵੈਸੇ ਤਾਂ ਮੇਰਾ ਨਾਮ ਸਭ ਨੂੰ ਪਤਾ ਵਿੱਕੀ ਹੈ ਜੀ। ਤੇ ਇੱਕ ਸ਼ਹਿਰ ਦੀ ਇੱਕ ਡਿਮਾਂਡ ਹੈਗੀ ਸੀ, ਉਹਦੇ ਅਕੋਰਡਿੰਗ ਆਪਾਂ ਇੱਕ ਹਾਇਰ ਦਾ ਬ੍ਰਾਂਡ ਸ਼ਾਪ ਖੋਲ੍ਹੀ ਆ, ਜਿਹਦੇ ਵਿੱਚ ਆਪਣੇ ਕੋਲ ਸਾਰੀ ਐਲਈਡੀਆਂ 75 ਇੰਚ, 85 ਇੰਚ, 65 ਇੰਚ, ਸਾਰੇ fridge side by side, fully automatic machine, microwave, ਸਭ ਤੁਹਾਨੂੰ ਇੱਥੇ ਮਿਲਣਗੇ। ਔਰ ਦੀਵਾਲੀ ਦੇ ਉੱਪਰ ਹਰ ਪ੍ਰੋਡਕਟ ਦੀ 10 ਤੋਂ 15,000 ਰੁਪਏ ਆਫ ਆ। ਹਰ ਪ੍ਰੋਡਕਟ ਨਾਲ ਤੁਹਾਨੂੰ ਵਧੀਆ ਗਿਫਟ ਦਿਆਂਗੇ। ਇੱਕ ਸ਼ਹਿਰ ਦੀ ਡਿਮਾਂਡ ਸੀ ਬਸ।
ਹਰ ਕੰਪਨੀ ਦੇ ਕਿਹੜੇ ਕਿਹੜੇ ਬ੍ਰਾਂਡ ਆ?
ਸਾਡੇ ਕੋਲ ਸੈਮਸੰਗ ਦਾ ਸ਼ੋਰੂਮ ਆ, MI store ਆ ਔਰ ਸਾਡਾ ਇੱਕ ਹਾਇਰ ਦਾ ਬ੍ਰਾਂਡ ਸ਼ਾਪ ਆ ਜੀ।
ਜਿਹੜਾ ਹਾਇਰ ਦਾ ਸਮਾਨ ਕੀ ਕੀ ਆ?
ਹਾਇਰ ਦੇ ਆਪਣੇ ਕੋਲ ਟੋਟਲ ਸਾਰੇ ਪ੍ਰੋਡਕਟ ਆ ਜੀ, ਫਰਿੱਜ ਆ, ਟੀਵੀ ਆ, LEDs ਆ, ਮਾਈਕ੍ਰੋਵੇਵ ਆ, ਸਾਈਡ ਬਾਈ ਸਾਈਡ ਫਰਿੱਜ ਆ, ਸਾਰੇ ਹੈਗੇ ਆ ਜੀ।
ਤੇ ਦੁਕਾਨ ਦੀ ਲੋਕੇਸ਼ਨ ਕੀ ਆਪਣੀ?
ਦੁਕਾਨ ਦੀ ਲੋਕੇਸ਼ਨ ਜੀ ਪੁਰਾਣਾ ਬੱਸ ਸਟੈਂਡ, GT road, Dhariwal.
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।